ਡੇਰਾਬੱਸੀ ਦੇ ਪਿੰਡ ਬਿਹਰਾ ਵਿੱਚ ਆਪਕਾਰੀ ਵਿਭਾਗ ਨੇ ਪੁਲਿਸ ਦੀ ਮਦਦ ਨਾਲ 200 ਲੀਟਰ ਕੱਚੀ ਸ਼ਰਾਬ ਅਤੇ ਇਸ ਨੂੰ ਤਿਆਰ ਕਰਨ ਵਿੱਚ ਵਰਤੀ ਜਾਂਦੀ ਡਰਮ ਡੱਬੇ ਪੋਤਲਾ ਆਦ ਬਰਾ ਮਤਕੀਤੀਆਂ ਹਨ ਜਾਣਕਾਰੀ ਅਨੁਸਾਰ ਪੰਜਾਬ ਆਪਕਾਰੀ ਵਿਭਾਗ ਦੇ ਇੰਸਪੈਕਟਰ ਕੁਲਵਿੰਦਰ ਸਿੰਘ ਅਤੇ ਸਰਕਲ ਡੇਰਾਬੱਸੀ ਦੇ ਇੰਸਪੈਕਟਰ ਗੁਰਪ੍ਰੀਤ ਸਿੰਘ ਏਐਸਆਈ ਹਰਜਿੰਦਰ ਸਿੰਘ ਨੇ ਪੁਲਿਸ ਟੀਮ ਨਾਲ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਬਿਹਰਾ ਦੇ ਖੇਤਾ ਵਿੱਚ ਚੈਕਿੰਗ ਕੀਤੀ ਕੁਲਵਿੰਦਰ ਸਿੰਘ ਦੇ ਅਨੁਸਾਰ ਉਹਨਾਂ ਨੇ ਮੌਕੇ ਤੋਂ ਇੱਕ ਗੈਸ ਬਰਨਰ ਵਿੱਚ 200 ਲੀਟਰ ਕੱਚੇ ਸ਼ਰਾਬਤ ਤੇ ਤਿੰਨ ਪਲਾਸਟਿਕ ਦੇ ਡੱਬੇ ਬਰਾਮਦ ਕੀਤੇ ਹਨ ਇਸ ਤੋਂ ਇਲਾਵਾ ਸ਼ਰਾਬ ਬਨੌਰ ਵਿੱਚ ਵਰਤੇ ਜਾਣ ਵਾਲੇ ਉਪਕਰਨਾ ਦੇ ਤਹਿਤ 200 ਲੀਟਰ ਲੋਹੇ ਦਾ ਡਰਮ ਪਲਾਸਟਿਕ ਦੇ ਡੱਬੇ ਬੋਤਲਾ ਆਦਿ ਵੀ ਬਰਾਮਦ ਕੀਤੀਆਂ ਗਈਆਂ ਹਨ ਇਹ ਸਾਰਾ ਸਮਾਨ ਜ਼ਬਤ ਕਰ ਲਿਆ ਗਿਆ ਹੈ ਅਤੇ ਇਸ ਸਬੰਧੀ ਡੇਰਾਵਸੀ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਪੰਜਾਬ ਆਪਕਰ ਰਿਐਕਟਰ ਦੀਆਂ ਸਬੰਧਤ ਧਰਾਮਾਂ ਤਹਿਤ ਡੇਰਾ ਬੱਸੀ ਪੁਲਿਸ ਸਟੇਸ਼ਨ ਵਿੱਚ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਮੁਲਜ਼ਮਾਂ ਦੀ ਪਛਾਣ ਕਰਨ ਅਤੇ ਗ੍ਰਿਫਤਾਰ ਕਰਨ ਲਈ ਅਗਲੇਰੀ ਜਾਂਚ ਜਾਰੀ ਹੈ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਮਨੀਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਸਿਟੀ ਜਤਿੰਦਰ ਜੋਰਵਾਲ ਤੋਂ ਉਹਨਾਂ ਦੀ ਹਦਾਇਤਾਂ ਤੇ ਰਾਜ ਦੇ ਵਿੱਚ ਜਿਹੜੀ ਖੜਾ ਦੀ ਸਥਿਤੀ ਹੈ ਉਹਦੇ ਵਿੱਚ ਕੋਈ ਮੰਦਭਾਗੀ ਘਟਨਾ ਨਾ ਵਾਪਰ ਜੇ ਉਹਨੂੰ ਅਵਾਇਡ ਕਰਨ ਲਈ ਇਹ ਅੱਜ ਬੇੜਾਪਿੰਡ ਜਿਹੜਾ ਹੈਗਾ ਮੁਹਾਲੀ ਜ਼ਿਲ੍ਹੇ ਦਾ ਇੱਥੇ ਕਿਉਂਕਿ ਇਲੀਸਿਟ ਪ੍ਰਾਉਨ ਏਰੀਆ ਦੇ ਨਾਮ ਨਾਲ ਇੱਕੋ ਇੱਕ ਪਿੰਡ ਹੈ ਜਿਹੜਾ ਜਾਣਿਆ ਜਾਂਦਾ ਇੱਥੇ ਸਪੈਸ਼ਲੀ ਲੋਕਲ ਪੁਲਿਸ ਪਵਿੱਤਰ ਸਿੰਘ ਜੀ ਸੈਵਨ ਇੰਸਪੈਕਟਰ ਡੇਰਾਬਸੀ ਥਾਣੇ ਤੋਂ ਕੁਲਵਿੰਦਰ ਜੀ ਐਕਸਾਈਜ਼ ਇੰਸਪੈਕਟਰ ਡੇਰਾਬਸੀ ਗੁਰਪ੍ਰੀਤ ਜੀ ਐਕਸਾਈਜ਼ ਟੀਮ ਸਾਰੀ ਹਰਜਿੰਦਰ ਸਿੰਘ ਏਐਸਆਈ ਤੇ ਆਪਣੇ ਲੋਕਲ ਪੁਲਿਸ ਥਾਣੇ ਦੀ ਸਾਰੀ ਟੀਮ ਹੈ ਅੱਜ ਇਹ ਢੇੜੇ ਚ ਜੁੜਿਆ ਹੈਗਾ ਅਸੀਂ 2 ਕਿਲੋਮੀਟਰ ਦਾ 2.5 ਕਿਲੋਮੀਟਰ ਦਾ ਏਰੀਆ ਸਰਚ ਕੀਤਾ ਉਹਦੇ ਚ ਜਿਹੜੀ ਰਿਕਵਰੀ ਹੋਈ ਹੈ ਉਹ ਤੁਹਾਨੂੰ ਸਰਕਲ ਇਨਸਪੈਕਟਰ ਸਾਹਿਬ ਦੱਸਦੇ ਆ ਦੱਸਿਓ ਜੀ ਕੁਐਸਚਨ ਪੁੱਛੋ ਅੱਜ ਸਰ ਕਿੰਨੀ ਰਿਕਵਰੀ ਹੋਈ ਹੈ ਜੀ ਅੱਜ ਜਿਹੜੀ ਇਹ ਸਭ ਤੋਂ ਪਹਿਲੇ ਤਾਂ ਜਦੋਂ ਮਾਨਯੋਗ ਆਪਕਾਰੀ ਕਮਿਸ਼ਨਰ ਦੇ ਉਹਨਾਂ ਦੇ ਹਦਾਇਤਾਂ ਦੇ ਮੁਤਾਬਕ ਅੱਜ ਅਸੀਂ ਸਪੈਸ਼ਲ ਜਿਹੜੀ ਕਾਫੀ ਦਿਨਾਂ ਤੋਂ ਅਸੀਂ ਗੁਪਤ ਸੂਚਨਾ ਜਿਹੜੀ ਲੈ ਰਹੇ ਸੀ ਕਲੈਕਟ ਕਰ ਰਹੇ ਸੀਗੇ ਤੇ ਅੱਜ ਪੂਰੀ ਟੀਮ ਸਾਡੀ ਪੁਲਿਸ ਸਟਾਫ ਜਿਹੜੇ ਲੋਕਲ ਪ੍ਰਸ਼ਾਸਨ ਦੇ ਨਾਲ ਤੇ ਸਾਡੇ ਮਾਨਯੋਗ ਜਿਹੜੇ ਨੇ ਸਾਈਕ ਕਮਿਸ਼ਨਰ ਸ੍ਰੀ ਅਸ਼ੋਕ ਚਲੂਤਰਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਵੇੜੇ ਪਿੰਡ ਦੇ ਵਿੱਚ ਸਰਚ ਕੀਤੀ ਸੀ ਰੇਡ ਕੀਤੀ ਸੀ ਜਿੱਥੇ ਸਾਨੂੰ ਖੂਬ ਸੂਚਨਾ ਮਿਲੀ ਸੀ ਕਿ ਇੱਥੇ ਕੁਝ ਲੋਕ ਜਿਹੜੇ ਨੇ ਉਹ ਖੇਤਾਂ ਦੇ ਵਿੱਚ ਖੇਤਾਂ ਦੇ ਵਿੱਚ ਕਾਫੀ ਲੰਬਾ ਏਰੀਆ ਜਿੱਥੇ ਉਹ ਇਲੀਜੀਟ ਲਿਕਰ ਜਿਹੜੀ ਲਾਣ ਵੀ ਪਾਉਂਦੇ ਨੇ ਉਸ ਤੋਂ ਬਾਅਦ ਉੱਥੇ ਪੱਠੀ ਲਾ ਕੇ ਇਲੀਜੀਟ ਲਿਕਰ ਤਿਆਰ ਕਰਦੇ ਨੇ ਮੌਕੇ ਦੀ ਇਨਫੋਰਮੇਸ਼ਨ ਮਿਲੀ ਸਾਨੂੰ ਅਸੀਂ ਜਦੋਂ ਪਹੁੰਚੇ ਸ਼ਾਮ ਦਾ ਕਾਫੀ ਟਾਈਮ ਸੀਗਾ ਉਸ ਵਕਤ ਉੱਥੇ ਜਿਹੜੀ ਇੱਕ ਚਲਦੀ ਪੱਟੀ ਥੋੜੀ ਦੇਰ ਪਹਿਲੇ ਜਿਹੜੀ ਬੰਦ ਹੋਈ ਸੀ ਉਹ ਬਰਾਮਦ ਹੋਈ ਹੈ ਜਿੰਦੇ ਵਿੱਚ ਜਿਹੜੇ ਸ਼ਰਾਬ ਜਿੰਦੇ ਤੋਂ ਤਿਆਰ ਕੀਤੀ ਜਾਂਦੀ ਹੈ ਉਹ ਲਾਣ ਵੀ ਮਿਲੀ ਹੈ ਸਾਨੂੰ ਜਿਹੜੀ ਲਗਭਗ 200 ਲੀਟਰ ਦੇ ਕਰੀਬ ਲਾਣ ਜਿਹੜੀ ਕੱਚੀ ਚਿੰਦੇ ਤੋਂ ਅਜੇ ਕੱਚੀ ਸ਼ਰਾਬ ਤਿਆਰ ਕੀਤੀ ਜਾਣੀ ਸੀ ਉਹੋਂ ਦੇ ਨਾਲ ਦੇ ਨਾਲ ਜਿਹੜੀ ਹੈ ਤਿਆਰ ਸ਼ਰਾਬ ਜਿਹੜੀ ਇਲੀਜੀਟ ਲਿਕਰ ਜਿਹੜੀ ਤਿਆਰ ਹੋ ਚੁੱਕੀ ਸੀ ਜਿਹੜੀ ਕਿ ਅਜੇ ਤੱਕ ਵੀ ਤੁਸੀਂ ਚੈੱਕ ਕਰੋ ਉਹ ਗਰਮ ਹੈ ਕੋਈ ਤਾਜੀ-ਤਾਜੀ ਤਿਆਰ ਹੋ ਰਹੀ ਸੀ ਉਹ ਲਗਭਗ 40 ਦੇ ਕਰੀਬ ਬੋਤਲਾਂ ਜਿਹੜੀ ਉਹ ਵੀ ਬਰਾਮਦ ਕੀਤੀ ਹੈ ਉਹਦੇ ਨਾਲ ਹੀ ਉਸ ਦੇ ਨਾਲ ਲੱਗਦਾ ਸਮਾਨ ਠੱਠੀ ਜਿਹੜੀ ਉਹਦੇ ਨਾਲ ਤਕ ਤਕਲੇ ਪਾਈਪਾਂ ਉਹ ਡਰਮ ਜਿਹੜੇ ਤੁਸੀਂ ਗੱਡੀ ਚ ਪਿਆ ਸਮਾਨ ਦੇਖ ਹੀ ਰਹੇ ਹੋ ਇਹ ਸਾਰਾ ਆਬਰਾਮਤ ਕੀਤਾ ਗਿਆਸ ਬਰਨਰ ਗੈਸ ਬਰਨਰ ਵੀ ਉਹਦੇ ਚ ਹੈ ਉਸ ਤੋਂ ਇਲਾਵਾ ਅਸੀਂ ਆਸੇ ਪਾਸੇ ਸਾਰੇ ਖੇਤਾਂ ਚ ਸਰਚ ਵੀ ਕੀਤੀ ਲੇਕਿਨ ਇਹ ਜਿਹੜਾ ਅਭਿਆਨ ਇਹ ਅੱਗੇ ਵੀ ਜਾਰੀ ਰਹੇਗਾ ਔਰ ਜਿਹੜਾ ਉਹ ਜਿਹੜੀ ਮੋਟਰ ਤੋਂ ਬਰੰਦ ਕੀਤੀ ਜਿਹੜੇ ਖੇਤ ਚੋਂ ਬਰੰਦ ਕੀਤੀ ਹੈ ਉਹ ਅਕਿਊਜ਼ ਨੂੰ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆਇਡੈਂਟੀਫਾਈ ਕਰਨ ਤੋਂ ਬਾਅਦ ਉਹਦੇ ਤੇ ਜਿਹੜੇ ਲਗਦੀ ਜਿਹੜੀ ਆ ਉਹਦੇ ਤੇ ਧਾਰਾ ਜਿਹੜੀ ਬਣਦੀ ਹੈ ਅਬਾ ਰਿਐਕਟ ਦੀ ਉੰਦੇ ਤੇ ਲਾਈ ਜਾਏਗੀ ਔਰ ਇਸ ਦੇ ਲਈ ਮੈਂ ਸਪੈਸ਼ਲੀ ਜਿਹੜਾ ਉਹ ਸਾਡੀ ਪੁਲਿਸ ਦਾ ਸਾਡੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਸੀਗਾ ਔਰ ਈਟੀਓ ਸਾਹਿਬ ਸਾਡੇ ਨਾਲ ਬਣਾਉਂਦਾ ਸੀ ਉਹ ਮੌਕੇ ਤੇ ਫੜੇ ਗਏ ਸਨ ਦੇਖੋ ਮੌਕੇ ਤੋਂ ਜਦੋਂ ਉਹ ਕਿਉਂਕਿ ਲਗਭਗ ਮੇਨ ਰੋਡ ਤੋਂ 2.5 ਕਿਲੋਮੀਟਰ ਪਿੱਛੇ ਇੱਕ ਖਾਲੀ ਏਰੀਆ ਸੀਗਾ ਖੇਤ ਸੀਗੇ ਔਰ ਬਰਸਾਤ ਦੀ ਵਜ੍ਹਾ ਨਾਲ ਚਿੱਕੜ ਵੀ ਕਾਫੀ ਸੀ ਜਦੋਂ ਅਸੀਂ ਤੇ ਮੌਕੇ ਤੇ ਪਹੁੰਚੇ ਉਹ ਉੱਥੋਂ ਭੱਜ ਚੁੱਕਿਆ ਸੀ ਲੇਕਿਨ ਉਹਦਾ ਮੋਟਰ ਹੈ ਉਹ ਖੇਤ ਹੈ ਉਹ ਜਿਸ ਦੇ ਨਾਮ ਤੇ ਮੋਟਰ ਹੈ ਜਿਹੜੇ ਬੰਦੇ ਦਾ ਮਾਲ ਹੈ ਉਹਨੂੰ ਅਸੀਂ ਜਲਦੀ ਆਈਡੈਂਟੀਫਾਈ ਕਰ ਲਾਂਗੇ